ਕਾਂ ਤੇ ਚਿੜੀ। ਇੱਕ ਵਾਰ ਦੀ ਗੱਲ ਹੈ, ਇੱਕ ਚਿੜੀ ਸੀ ਤੇ ਇੱਕ ਕਾਂ ਸੀ। ਦੋਨੋਂ ਇਕੱਠੇ ਰਲ ਮਿਲ ਕੇ ਰਹਿੰਦੇ ਸੀ। ਇੱਕ ਦਿਨ ਚਿੜੀ ਕਾਂ ਨੂੰ ਕਹਿੰਦੀ, ਚੱਲ ਚੱਲ ਕਾਵਾਂ, ਆਪਾਂ ਖੇਤੀ ਕਰੀਏ। ਕਾਂ ਕਹਿੰਦਾ, ਚੱਲ ਚਿੜੀਏ ਮੈਂ ਆਇਆ, ਪੈਰੀਂ ਲਾਲ ਮੌਜੇ ਪਾਇਆ, ਸੋਨੇ ਚੁੰਝ ਮੜਾਇਆ, ਠੁੰਮ ਠੁੰਮ ਕਰਦਾ ਆਇਆ। ਚਿੜੀ ਕਾਂ ਨੂੰ ਖੇਤ ਉਡੀਕਦੀ ਰਹਿੰਦੀ ਆ। ਕਾਂ ਤਾਂ ਭਾਈ ਗਿਆ ਹੀ ਨਹੀਂ, ਗਿਆ ਹੀ ਨਹੀਂ। ਚਿੜੀ ਸਾਰਾ ਦਿਨ ਖੇਤ ਹਲ ਚਲਾਉਂਦੀ ਰਹਿੰਦੀ ਹੈ ਤੇ ਖੇਤ ਵਾਹੁੰਦੀ ਰਹਿੰਦੀ ਹੈ ਤੇ ਫਿਰ ਥੱਕ ਹਾਰ ਕੇ ਘਰ ਨੂੰ ਆ ਜਾਂਦੀ ਹੈ। ਥੋੜ੍ਹੇ ਦਿਨਾਂ ਮਗਰੋਂ ਚਿੜੀ ਕਾਂ ਨੂੰ ਕਹਿੰਦੀ, ਚੱਲ ਚੱਲ ਕਾਵਾਂ, ਆਪਾਂ ਹੁਣ ਕਣਕ ਬੀਜਣ ਚੱਲੀਏ। ਕਾਂ ਕਹਿੰਦਾ, ਚੱਲ ਚਿੜੀਏ ਮੈਂ ਆਇਆ, ਪੈਰੀਂ ਲਾਲ ਮੌਜੇ ਪਾਇਆ, ਸੋਨੇ ਚੁੰਝ ਮੜਾਇਆ, ਠੁੰਮ ਠੁੰਮ ਕਰਦਾ ਆਇਆ। ਚਿੜੀ ਫਿਰ ਇਕੱਲੀ ਹੀ ਖੇਤ ਨੂੰ ਚਲੀ ਜਾਂਦੀ ਆ। ਖੇਤ ਜਾ ਕੇ ਚਿੜੀ ਕਾਂ ਨੂੰ ਉਡੀਕਦੀ ਰਹਿੰਦੀ ਆ, ਪਰ ਕਾਂ ਤਾਂ ਗਿਆ ਹੀ ਨਹੀਂ, ਗਿਆ ਹੀ ਨਹੀਂ। ਚਿੜੀ ਸਾਰੀ ਕਣਕ ਇਕੱਲੀ ਹੀ ਬੀਜ ਆਉਂਦੀ ਆ। ਥੋੜ੍ਹੇ ਦਿਨਾਂ ਬਾਅਦ ਚਿੜੀ ਕਾਂ ਨੂੰ ਕਹਿੰਦੀ, ਚੱਲ ਚੱਲ ਕਾਵਾਂ, ਆਪਾਂ ਕਣਕ ਨੂੰ ਪਾਣੀ ਲਾਉਣ ਚੱਲੀਏ। ਕਾਂ ਕਹਿੰਦਾ, ਚੱਲ ਚਿੜੀਏ ਮੈਂ ਆਇਆ, ਪੈਰੀਂ ਲਾਲ ਮੌਜੇ ਪਾਇਆ, ਸੋਨੇ ਚੁੰਝ ਮੜਾਇਆ, ਠੁੰਮ ਠੁੰਮ ਕਰਦਾ ਆਇਆ। ਚਿੜੀ ਸਾਰੀ ਕਣਕ ਨੂੰ ਇਕੱਲੀ ਹੀ ਪਾਣੀ ਲਾ ਆਉਂਦੀ ਹੈ ਤੇ ਫਿਰ ਕਣਕ ਪੱਕ ਕੇ ਤਿਆਰ ਹੋ ਜਾਂਦੀ ਹੈ। ਤਾਂ ਚਿੜੀ ਕਾਂ ਨੂੰ ਕਹਿੰਦੀ, ਚੱਲ ਚੱਲ ਕਾਵਾਂ, ਆਪਾਂ ਕਣਕ ਵੱਢਣ ਚੱਲੀਏ। ਕਾਂ ਕਹਿੰਦਾ, ਚੱਲ ਚਿੜੀਏ ਮੈਂ ਆਇਆ, ਪੈਰੀਂ ਲਾਲ ਮੌਜੇ ਪਾਇਆ, ਸੋਨੇ ਚੁੰਝ ਮੜਾਇਆ, ਠੁੰਮ ਠੁੰਮ ਕਰਦਾ ਆਇਆ।
ਚਿੜੀ ਤਾਂ ਸਾਰੀ ਕਣਕ ਵੱਢ ਆਉਂਦੀ ਹੈ, ਕਾਂ ਤਾਂ ਭਾਈ ਗਿਆ ਹੀ ਨਹੀਂ। ਫਿਰ ਚਿੜੀ ਕਾਂ ਨੂੰ ਕਹਿੰਦੀ, ਮੈਂ ਸਾਰੀ ਕਣਕ ਵੱਢ ਆਈ ਆਂ ਤੇ ਹੁਣ ਆਪਾਂ ਤੂੜੀ ਬਣਾਉਣ ਚੱਲੀਏ। ਕਾਂ ਕਹਿੰਦਾ, ਚੱਲ ਚਿੜੀਏ ਮੈਂ ਆਇਆ, ਪੈਰੀਂ ਲਾਲ ਮੌਜੇ ਪਾਇਆ, ਸੋਨੇ ਚੁੰਝ ਮੜਾਇਆ, ਠੁੰਮ ਠੁੰਮ ਕਰਦਾ ਆਇਆ। ਭਾਈ ਚਿੜੀ ਸਾਰੀ ਤੂੜੀ ਵੀ ਬਣਾ ਲੈਂਦੀ ਹੈ। ਫਿਰ ਉਹ ਕਾਂ ਨੂੰ ਕਹਿੰਦੀ, ਚੱਲ ਚੱਲ ਕਾਵਾਂ, ਆਪਾਂ ਦਾਣੇ ਵੰਡ ਲਈਏ। ਕਾਂ ਤਾਂ ਭਾਈ ਛਾਲ ਮਾਰ ਕੇ ਤਿਆਰ ਹੋ ਜਾਂਦਾ। ਉਹ ਖੇਤ ਜਾ ਕੇ ਦੋ ਢੇਰੀਆਂ ਬਣਾ ਲੈਂਦੇ ਆ, ਇੱਕ ਕਣਕ ਦੀ ਤੇ ਦੂਜੀ ਤੂੜੀ ਦੀ। ਕਾਂ ਬਹੁਤ ਚਲਾਕ ਸੀ। ਉਹ ਚਿੜੀ ਨੂੰ ਤੂੜੀ ਦੀ ਢੇਰੀ ਦੇ ਦਿੰਦਾ ਤੇ ਆਪ ਕਣਕ ਦੀ ਢੇਰੀ ਰੱਖ ਲੈਂਦਾ। ਚਿੜੀ ਵਿਚਾਰੀ ਭੋਲੀ ਹੁੰਦੀ ਆ ਤੇ ਉਹ ਮੰਨ ਜਾਂਦੀ ਆ। ਇੰਨੀ ਦੇਰ ਨੂੰ ਅਸਮਾਨ ਚੋਂ ਬਾਹਲੀ ਤੇਜ਼ ਮੀਂਹ ਤੇ ਹਨੇਰੀ ਆ ਜਾਂਦਾ ਤੇ ਚਿੜੀ ਆਪਣੇ ਤੂੜੀ ਦੇ ਢੇਰ ਵਿੱਚ ਵੜ ਕੇ ਲੁਕ ਜਾਂਦੀ ਹੈ ਤੇ ਕਾਂ ਵੀ ਬਹੁਤ ਕੋਸ਼ਿਸ਼ ਕਰਦਾ ਆਪਣੇ ਦਾਣਿਆਂ ਦੇ ਢੇਰ ਵਿੱਚ ਵੜਨ ਦੀ, ਪਰ ਦਾਣਿਆਂ ਦੇ ਢੇਰ ਵਿੱਚ ਕਿੱਥੇ ਵੜਿਆ ਜਾਂਦਾ। ਜਦੋਂ ਮੀਂਹ ਤੇ ਹਨੇਰੀ ਹਟਦੀ ਆ ਤਾਂ ਚਿੜੀ ਆਪਣੇ ਤੂੜੀ ਦੇ ਢੇਰ ਵਿੱਚੋਂ ਬਾਹਰ ਨਿਕਲ ਕੇ ਕਾਂ ਨੂੰ ਮਰਿਆ ਪਿਆ ਵੇਖਦੀ ਆ। ਚਿੜੀ ਕਾਂ ਦਾ ਪੂੰਝਾ ਫੜ ਕੇ ਪਰੇ ਸੱਟ ਦਿੰਦੀ ਆ ਤੇ ਚਿੜੀ ਨੂੰ ਦੋਨੋਂ ਢੇਰੀਆਂ ਮਿਲ ਜਾਂਦੀਆਂ। ਤਾਂ ਬੱਚਿਓ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਲਾਲਚ ਬੁਰੀ ਬਲਾ ਹੈ। ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ, ਸਗੋਂ ਚਿੜੀ ਵਾਂਗੂ ਮਿਹਨਤ ਕਰਨੀ ਚਾਹੀਦੀ ਹੈ। ਜੇ ਤੁਸੀਂ ਇਹੋ ਜਿਹੀਆਂ ਹੋਰ ਕਹਾਣੀਆਂ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਹੱਲਾਸ਼ੇਰੀ ਦੇਣ ਦੇ ਲਈ ਸਾਡਾ YouTube channel like, share ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।